ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਆਓ ਅੱਜ ਤੁਹਾਨੂੰ ਬਿਲਗੇ ਦੇ ਥਾਣੇ ਦਾ ਦ੍ਰਿਸ਼ ਦਿਖਾਉਂਦੇ ਹਾਂ। ਦੇਖਣ ਨੂੰ ਇਦਾਂ ਲੱਗਦਾ ਜਿੱਦਾਂ ਬਿਲਗੇ ਥਾਣੇ ਦੇ ਵਿੱਚ ਇਹ ਮੋਟਰਸਾਈਕਲ ਸਟੈਂਡ ਹੋਵੇ। ਆਓ ਇਸ ਬਾਰੇ ਪੁੱਛਦੇ ਹਾਂ SHO ਰਾਕੇਸ਼ ਕੁਮਾਰ ਹੁਣਾਂ ਨੂੰ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਇਹ ਜੋ ਮੋਟਰਸਾਈਕਲ ਇੱਥੇ ਖੜੇ ਆ, ਇਹਦਾ ਕੀ ਕਾਰਨ ਹੈ? ਹਾਂਜੀ ਰਾਕੇਸ਼ ਕੁਮਾਰ ਜੀ, ਤੁਹਾਡਾ BilgaNews Online ਤੇ ਸਵਾਗਤ ਹੈ।
Thank you, ਤੁਹਾਡਾ ਵੀ ਸਵਾਗਤ ਜੀ, welcome.
ਤੇ ਇਹ ਸਾਨੂੰ ਜਾਣਕਾਰੀ ਦਿਓ ਕਿ ਮੋਟਰਸਾਈਕਲ ਬੜੀ ਵੱਡੀ ਤਾਦਾਦ ਵਿੱਚ ਇੱਥੇ ਜਿਹੜੇ ਖੜੇ ਆ, ਪਹਿਲੀ ਵਾਰ ਅਸੀਂ ਦੇਖ ਰਹੇ ਹਾਂ ਇੰਨੇ ਮੋਟਰਸਾਈਕਲ ਸਾਡੇ ਥਾਣੇ 'ਚ। ਇਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਿਓ।
ਇਹ ਸਾਡੇ ਜਿੱਦਾਂ ਸਾਰੇ ਪੰਜਾਬ 'ਚ ਹੀ ਕ੍ਰਾਈਮ ਵਧਿਆ ਸੀ, ਜਿਹਦੇ 'ਚ ਸਾਡਾ ਜ਼ਿਲ੍ਹਾ ਜਲੰਧਰ ਰੂਰਲ ਵੀ ਕ੍ਰਾਈਮ ਸੀ। ਇਹ ਸਾਡੇ ਐਸਐਸਪੀ ਸਾਹਿਬ ਸਰ ਕਮਲਪ੍ਰੀਤ ਸਿੰਘ ਖੱਕ ਤੇ ਸਾਡੇ DSP Phillaur sub division sir Sarwan Singh Bal, ਇਹਨਾਂ ਸਾਡੇ ਅਫੀਸਰਾਂ ਦੀ ਸੋਚ ਸੀ ਵੀ ਅਸੀਂ ਕ੍ਰਾਈਮ ਨੂੰ ਨੱਥ ਕਿੱਦਾਂ ਪਾਈਏ।
ਜੀ।
ਉਹਦੇ ਲਈ ਇਹਨਾਂ ਨੇ ਸਪੈਸ਼ਲ ਜਿਹੜੀ ਮੁਹਿੰਮ ਚਲਾਈ ਵੀ ਟੂ ਵੀਲਰ ਨੂੰ ਨੱਪਿਆ ਜਾਵੇ।
ਜੀ।
ਖਾਸ ਕਰਕੇ ਉਹ ਟੂ ਵੀਲਰ ਜਿਹਦੇ ਤਿੰਨ ਤਿੰਨ ਚੜੇ ਨੇ ਨੌਜਵਾਨ, ਹੁੱਲੜਬਾਜ਼ ਨੇ, ਬਿਨਾਂ ਕਾਗਜ਼ਾਂ ਤੋਂ ਤੇ ਬਿਨਾਂ ਨੰਬਰ ਪਲੇਟ ਤੋਂ।
ਠੀਕ ਹੈ।
ਇਹ ਉਸੀ ਮੁਹਿੰਮ ਦੇ ਤਹਿਤ ਸਾਡਾ ਡੇਲੀ ਟਾਰਗੇਟ ਹੁੰਦਾ ਜੀ। ਅਸੀਂ ਹਰ ਥਾਣੇ ਦਾ ਹੁੰਦਾ, ਇਸੇ ਤਰ੍ਹਾਂ ਥਾਣੇ ਬਿਲਗੇ ਦਾ ਵੀ ਹੁੰਦਾ ਤੇ ਅਸੀਂ ਉਹ ਟਾਰਗੇਟ ਲੈ ਕੇ ਚੱਲਦੇ ਹਾਂ। ਸਾਨੂੰ ਮਾਰਨਿੰਗ ਟਾਰਗੇਟ ਹੁੰਦਾ ਵੀ ਪੰਦਰਾਂ ਤੋਂ ਵੀਹ ਚਲਾਨ ਕਰਨੇ, ਦਸ ਤੋਂ ਪੰਜ ਤੋਂ ਦਸ ਵੱਧ ਮੋਟਰਸਾਈਕਲ ਕਰਨੇ, ਤੇ ਉਹਦੇ ਇਹ ਉਹਦੀ ਹੀ ਦੇਣ ਹੈ ਜੀ, ਉਹਦੇ ਤਹਿਤ ਹੀ ਹੈ। ਤੇ ਇਹ ਜਿੰਨੇ ਖੜੇ ਨੇ ਮੋਟਰਸਾਈਕਲ, ਇਹਨਾਂ ਤੋਂ ਕਾਫੀ ਵੱਧ ਨੇ ਲੋਕੀ ਜਿਹੜੇ ਭਾਰੀ ਫਾਈਨ ਭੁਗਤ ਕੇ ਮਾਨਯੋਗ ਅਦਾਲਤ ਤੋਂ ਤੇ ਉਹ ਫਾਈਨ ਭੁਗਤ ਕੇ ਇਹਨਾਂ ਨੂੰ ਲਿਜਾ ਚੁੱਕੇ ਨੇ। ਤੇ ਬਾਕੀ ਡੇਲੀ ਮੁਹਿੰਮ ਚੱਲਦੀ ਸਾਡੀ। ਹੁਣ ਵੀ ਅਸੀਂ ਤਿੰਨ ਮੋਟਰਸਾਈਕਲ ਫਿਲਹਾਲ ਬੰਦ ਕਰਕੇ ਆਏ ਹਾਂ, ਦੁਬਾਰੇ ਫੇਰ ਨਾਕੇ ਤੇ ਚੱਲੇ ਹਾਂ ਤੇ ਸਿਰਫ ਉਹਦੇ ਕਰਕੇ।
ਰਾਕੇਸ਼ ਕੁਮਾਰ ਜੀ, ਸਾਨੂੰ ਇਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਿਓ ਕਿ ਇਹ ਬੰਦ ਕਰਨ ਦੇ ਜ਼ਿਆਦਾ ਜਿਹੜੇ ਜ਼ਿਆਦਾ ਕਾਰਨ ਕੀ ਹੁੰਦੇ?
ਇਹ ਬੰਦ ਕਰਨ ਦੇ ਕਾਰਨ ਹੈ ਜੀ, ਇਹ ਜਿਹੜੇ ਖਾਸ ਕਰਕੇ ਸਾਡੇ ਵੀਰਵਾਰ ਤੇ ਐਤਵਾਰ ਨਕੋਦਰ ਬਾਬਾ ਜੀ ਦੇ ਮੱਥਾ ਟੇਕਣ ਜਾਂਦੇ ਲੋਕ ਜ਼ਿਆਦਾ ਲੋਕ ਜਿਹੜੇ ਜਾਂਦੇ ਨੇ ਇਹ ਲੁਧਿਆਣੇ ਤੋਂ ਸਾਈਡ ਤੋਂ ਆਉਂਦੇ ਨੇ ਤੇ ਇਹ ਇਸੀ ਕਰਕੇ ਬਿਨਾਂ ਨੰਬਰ ਪਲੇਟ ਤੋਂ ਜਾਂ ਟ੍ਰਿਪਲ ਚੜ੍ਹ ਕੇ ਆਉਂਦੇ ਨੇ।
ਜੀ।
ਇਹ ਇਹ ਇਸ ਮੁਹਿੰਮ ਤੋਂ ਪਹਿਲਾਂ ਇਹ ਕ੍ਰਾਈਮ ਕਰਦੇ ਸੀ ਇੱਥੇ।
ਜੀ।
ਕੋਈ ਲੇਡੀਜ਼ ਆਂਦੀ ਹੈ, ਕਿਸੇ ਦਾ ਮੋਬਾਈਲ ਖੋਲਿਆ, ਕੋਈ ਬੱਸ 'ਚੋਂ ਉਤਰਿਆ, ਉਹਦੇ ਪੈਸੇ ਖੋਲੇ, ਕੋਈ ਗਰੀਬ ਬੰਦਾ ਰੇਹੜੀ ਫੇਰੀ ਵਾਲਾ, ਉਹਦੇ ਪੈਸੇ ਖੋਹ ਲੈਂਦੇ ਸੀ, ਦੋ ਤਿੰਨ ਸੌ ਰੁਪਏ ਦੀ ਖਾਤਰ ਸੱਟ ਵੀ ਮਾਰ ਦਿੰਦੇ ਸੀ। ਪਰ ਅਸੀਂ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਤੇ ਟੱਚ ਵੁੱਡ ਹੈ ਵੀ ਪ੍ਰਮਾਤਮਾ ਡਰ ਕੇ ਕਹਿੰਦੇ ਆ, ਅਸੀਂ ਇਸ ਚੀਜ਼ 'ਚ ਸਾਡੇ ਅਫਸਰਾਂ ਦੇ ਹੁਕਮ ਨਾਲ ਅਸੀਂ ਕਾਮਯਾਬ ਰਹੇ ਹਾਂ ਜੀ।
ਅਹ ਤੁਹਾਡੇ ਦੇਖਣ 'ਚ ਉਦੋਂ ਦੀਆਂ ਵਾਰਦਾਤਾਂ ਜਿਹੜੀਆਂ ਛੋਟੀਆਂ ਮੋਟੀਆਂ ਘਟ ਗਈਆਂ?
ਬਿਲਕੁਲ ਸਟਾਪ ਹੈ ਜੀ, ਛੋਟੀਆਂ ਮੋਟੀਆਂ ਗਿਆ ਜੀ, ਤੇ ਮੈਂ ਤਾਂ ਤੁਹਾਨੂੰ ਕਹਿ ਰਿਹਾ ਟੱਚ ਵੁੱਡ ਹੈ। ਸਾਢੇ ਕੁ ਚਾਰ ਮਹੀਨੇ ਤੋਂ ਮੈਂ ਜੌਬ ਕਰ ਰਿਹਾ ਇੱਥੇ।
ਇਹ ਰਾਕੇਸ਼ ਕੁਮਾਰ ਜੀ, ਤੁਹਾਡੇ ਅਹ, ਦੇਖਣ ਵਿੱਚ ਜਿਹੜੇ ਲੋਕ ਅਹ, ਜਿਨ੍ਹਾਂ ਦੇ ਬਾਉਂਡ ਹੋਏ ਆ ਬਿਨਾਂ ਕਾਗਜ਼ਾਂ ਤੋਂ ਇਹ ਇਹ ਆਪਣੇ ਸਾਧਨ ਇੱਥੋਂ ਵਾਪਸ ਲਿਜਾਣ ਵਾਲਿਆਂ ਦੀ ਗਿਣਤੀ ਕਿੰਨੀ ਕੁ ਆ?
ਹਾਂਜੀ, ਇਹ ਵਾਪਸ ਤਾਂ ਦੇਖੋ ਮਾਨਯੋਗ ਕੋਰਟ ਪੇਪਰ ਦੇਖਦੀ ਹੈ ਉਹਨਾਂ ਦੇ, ਉਹ ਪੇਪਰਾਂ ਦੇ ਆਧਾਰ ਤੇ ਵੱਧ ਤੋਂ ਵੱਧ ਉਹਨਾਂ ਨੂੰ ਫਾਈਨ ਕੀਤਾ ਜਾਂਦਾ।
ਜੀ।
ਤੇ ਤਕਰੀਬਨ ਜਿੰਨੇ ਕੁ ਅਸੀਂ ਬੰਦ ਕਰਦੇ ਹਾਂ, ਉਹ ਤੋਂ ਅੱਧੇ ਜਾ ਰਹੇ ਨੇ। ਕਈਆਂ ਕੋਲ ਤਾਂ ਡਾਕੂਮੈਂਟ ਹੈ ਨਹੀਂ, ਉਹਨਾਂ ਦਾ ਬਾਅਦ ਚ ਪ੍ਰੋਸੈਸ ਦੇਖਾਂਗੇ ਅਸੀਂ। ਜਿਹਨਾਂ ਨੂੰ ਅਸੀਂ ਦੋ ਸੌ ਸੱਤ ਐਮਬੀ ਐਕਟ ਦੇ ਤਹਿਤ ਬੰਦ ਕੀਤਾ ਤੇ ਜਿਹਨਾਂ ਦਾ ਗਾਹਕ ਨਹੀਂ ਆਉਂਦਾ, ਉਹਨਾਂ ਨੂੰ ਨੋਟਿਸ ਭੇਜ ਕੇ ਫਿਰ ਉਹ ਅਲੱਗ ਪ੍ਰੋਸੈਸ ਤਿਆਰ ਕਰਦੇ ਨੇ।
ਤੇ ਫਿਰ ਕੀ ਉਹਦਾ ਆਖਰੀ ਇਹਨਾਂ ਦਾ ਪ੍ਰੋਸੀਜਰ ਕੀ ਹੁੰਦਾ ਜੇ ਅਗਰ ਲੈਣ ਹੀ ਨਹੀਂ ਆਉਂਦਾ ਕੋਈ?
ਆਖਰੀ ਮਾਨਯੋਗ ਕੋਰਟ ਦੇ ਵਿੱਚ ਚਲਾਨ ਜਾਂਦਾ, ਉਹਨਾਂ ਦੇ ਸੰਮਨ ਵਾਰੰਟ ਨਿਕਲਦੇ ਨੇ ਤੇ ਉਹਦੇ ਬਾਅਦ 'ਚ ਸਾਡੀ ਇੱਕ ਕਮੇਟੀ ਬੈਠਦੀ ਹੈ, ਜਿਹੜੀ ਲਵਾਰਸ ਵਹੀਕਲ ਹੈ ਉਹਨਾਂ ਨੂੰ ਡਿਸ- ਉਹਨਾਂ ਦੀ ਜਿਹੜੀ ਨਿਲਾਮੀ ਕਰਨ ਲਈ ਉਹਦਾ ਰੇਟ ਪਵਾ ਕੇ, ਕੀਮਤ ਪਵਾ ਕੇ।
ਜੀ।
ਪਰ ਉਹ ਤੋਂ ਪਹਿਲਾਂ ਸਾਨੂੰ ਮਾਲਕ ਨੂੰ ਸੂਚਿਤ ਕਰਨਾ ਪੈਂਦਾ ਵੀ ਤੇਰਾ ਇਹ ਮੋਟਰਸਾਈਕਲ ਇੰਨੇ ਚਿਰ ਤੋਂ ਬੰਦ ਹੈ ਜਾਂ ਵਹੀਕਲ ਤੇਰਾ, ਤੇ ਤੂੰ ਆਪਣਾ ਛੁਡਾ ਸਕਦਾ, ਜੇ ਨਹੀਂ ਛੁਡਾਉਂਦਾ ਫਿਰ ਇਹ ਪ੍ਰੋਸੈਸ ਹੈਗਾ।
ਅਗਰ ਅਹ, ਕਾਗਜ਼ ਮਾਲਕ ਕੋਲ ਨਹੀਂ ਹੈ ਤਾਂ ਉਹ ਫਿਰ ਇੱਥੇ ਇਹ ਰਹਿ ਜਾਣਗੇ?
ਹਾਂ ਬਿਲਕੁਲ ਜੀ, ਫਿਰ ਇੱਥੇ ਰਹਿਣਗੇ। ਫਿਰ ਇਹਦਾ ਦੂਜਾ ਜਿਹੜਾ ਡੀਸੀ ਆਫਿਸ ਵਾਲਾ ਪ੍ਰੋਸੈਸ ਉਹ ਤਿਆਰ ਕਰਾਂਗੇ।
ਤੇ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਤੁਸੀਂ?
ਦੇਖੋ, ਮੈਂ ਤਾਂ ਇਹੀ ਕਰਦਾ ਜੀ ਕਿ ਜਿਹੜੇ ਇਹਨਾਂ ਨੇ ਕੀਮਤੀ ਮੋਟਰਸਾਈਕਲ ਨੇ, ਉਹਨਾਂ ਨੇ ਆਪਣੀ ਸਹੂਲਤ ਲਈ ਲਏ ਨੇ, ਕੋਈ ਜੌਬ ਤੇ ਜਾਂਦਾ, ਕੋਈ ਕੁਝ ਕਰਦਾ, ਇਹਦੀ ਮਿਸਯੂਜ਼ ਨਾ ਕੀਤਾ ਜਾਵੇ। ਜੇ ਤੁਸੀਂ ਮੋਟਰਸਾਈਕਲ ਲਿਆ, ਹੁਣ ਤਾਂ ਪ੍ਰੋਸੈਸ ਇਦਾਂ ਦੇ ਨੇ ਵੀ ਨਾਲ ਹੀ ਡੁਪਲੀਕੇਟ ਨੰਬਰ ਮਿਲਦਾ, ਉਹਦੀ ਆਰਸੀ ਵੀ ਉੱਥੇ ਅਪਲਾਈ ਹੋ ਜਾਂਦੀ ਹੈ, ਇੰਸ਼ੋਰੈਂਸ ਹੈ, ਲਾਇਸੈਂਸ ਲਾਓ, ਆਪਣੇ ਪੂਰੇ ਡਾਕੂਮੈਂਟ ਲੈ ਕੇ ਇੱਧਰ ਸਾਡੇ ਏਰੀਆ 'ਚ ਆਓ, ਤੇ ਨਹੀਂ ਤਾਂ ਅਸੀਂ ਇਹੀ ਹਸ਼ਰ ਕਰਾਂਗੇ ਜਿਹੜਾ ਬਾਕੀਆਂ ਦਾ ਕੀਤਾ ਸੀ।
ਤੇ ਤੁਹਾਡੇ ਦੇਖਣ 'ਚ ਲੋਕ ਜਿਹੜੇ ਆ ਇਹ ਇੰਨੇ ਕੁ ਕੰਮ ਕਰਾਉਣ ਲਈ ਸਮੇਂ ਦੇ ਹਾਣੀ ਹਜੇ ਨਹੀਂ ਹੋਏ?
ਦੇਖੋ ਜੀ, ਜਿਹੜੇ ਤਾਂ ਅਹ, ਤਾਂ ਜਿਹੜੇ ਅੱਛੇ ਲੋਕ ਨੇ, ਅਸੀਂ ਉਹਨਾਂ ਦੀ ਹੈਲਪ, ਆਪਣੀ ਉਹਨਾਂ ਦੀ ਇੱਜ਼ਤ ਵੀ ਕਰਦੇ ਹਾਂ। ਅਸੀਂ ਉਹਨਾਂ ਦੇ ਡਾਕੂਮੈਂਟ ਪੂਰੇ, ਉਹਨਾਂ ਨੂੰ ਰਿਸਪੈਕਟ ਨਾਲ ਰੋਕ ਕੇ ਚੈੱਕ ਕਰਕੇ ਭੇਜਦੇ ਹਾਂ। ਪਰ ਹੁਣ ਜਿਹੜੇ ਨਹੀਂ ਰੱਖਦੇ, ਨਿਊ ਮੋਟਰਸਾਈਕਲ ਲੈ ਲਿਆ, ਕੋਈ ਆਰਸੀ ਨਹੀਂ ਬਣਾਈ ਜਾਂ number plate according to security number plate ਨਹੀਂ ਹੈਗੀ, ਆਪਣੀ ਮਰਜ਼ੀ ਨਾਲ ਫੈਂਸੀ ਨੰਬਰ ਪਲੇਟਾਂ ਲਾਈਆਂ, ਤੇ ਉਹਨਾਂ ਤੇ ਅਸੀਂ ਐਕਸ਼ਨ ਲੈਂਦੇ ਜੀ।
ਤੇ ਕੀ ਇਦਾਂ ਦਾ ਵੀ ਹੈ ਵੀ ਜਿਹੜਾ ਜ਼ਿਆਦਾ ਹੈ ਨਾ ਇਹੋ ਜਿਹੇ ਲੋਕ ਜਿਹੜੇ ਆ ਉਹ ਫੋਨ ਕਰਾਉਣ 'ਚ ਬਹੁਤ ਵਿਸ਼ਵਾਸ ਰੱਖਦੇ ਆ?
ਦੇਖੋ ਜੀ, ਫੋਨ ਤਾਂ ਕਰਾਉਂਦੇ ਨੇ ਤੇ ਉਹਦੇ ਲਈ ਸਾਡੇ ਮੇਰੇ ਐਸਆਈ ਨੇ ਅਸ਼ੋਕ ਕੁਮਾਰ, ਜ਼ਿਆਦਾ ਸਪੈਸ਼ਲੀ ਨੇ ਇਹ ਐਕਸਪਰਟ ਨੇ ਨਾਕੇ ਦੇ, ਤੇ ਜ਼ਿਆਦਾ ਮੈਂ ਇਹਨਾਂ ਨੂੰ ਲਗਾਉਣਾ, ਪਰ ਅਸੀਂ ਇਦਾਂ ਬਹੁਤ ਘੱਟ ਸੁਣਦੇ ਹਾਂ ਜੀ।
ਹਾਂ ਜੀ,
ਕੋਈ ਜੈਨੂਅਨ ਪ੍ਰੋਬਲਮ ਹੈ, ਕੋਈ ਬਿਮਾਰ ਠਮਾਰ ਹੈ, ਉਹਦੀ ਸੁਣਦੇ ਆ। ਜੇ ਕੋਈ ਕਹੇ ਪੀਰਾਂ ਦੇ ਮੱਥਾ ਟੇਕਣ ਆਇਆ ਸੀ, ਤਿੰਨ ਚੜੇ ਸੀ, ਅਸੀਂ ਨਹੀਂ ਸੁਣਦੇ ਜੀ। ਉਹ ਉਹਨਾਂ ਨੂੰ ਰਿਕੁਐਸਟ ਕਰ ਲਈ ਜਿਹੜਾ ਫੋਨ ਕਰਦਾ ਵੀ ਸ਼੍ਰੀਮਾਨ ਜੀ, ਇਹਨਾਂ ਕੋਲ ਡਾਕੂਮੈਂਟ ਨਹੀਂ ਪੂਰੇ, ਇਸ ਕਰਕੇ ਸਾਨੂੰ ਜੋ ਐਕਸ਼ਨ ਬਣਦਾ ਅਸੀਂ ਲੀਗਲੀ ਲੈ ਰਹੇ ਹਾਂ।
ਇਹ ਪਹਿਲੀ ਵਾਰ ਅਸੀਂ ਦੇਖਦੇ ਆ ਪੀਰਾਂ ਦੇ ਮੱਥਾ ਟੇਕਣ ਜਾਣ ਵਾਲਿਆਂ ਦੀ ਇੰਨੀ ਚੈਕਿੰਗ। ਪਿਛਲੇ ਸਮੇਂ 'ਚ ਤਾਂ ਜਦੋਂ ਦੇਖਣ 'ਚ ਆਇਆ ਵੀ ਐਕਸੀਡੈਂਟ ਵੀ ਜ਼ਿਆਦਾ ਇਹ ਜਿਹੜੇ ਵਾਹਨ ਆ ਤੇਜ਼ ਤਰਾਰ ਜਿਹੜੇ ਉੱਥੇ ਬਹੁਤ ਤੇਜ਼ ਤਰਾਰ ਲੰਘਦੇ ਆ, ਉਹ ਦੇਖਣ 'ਚ ਆਇਆ। ਤੁਸੀਂ ਪਹਿਲੇ ਅਫਸਰ ਆ ਸਾਡੇ ਥਾਣੇ ਦੇ ਵਿੱਚ ਅਹ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਲੋਕਾਂ ਨੂੰ ਨੱਥ ਪਾਈ ਆ।
ਹਾਂ ਰਜਿੰਦਰ ਜੀ, ਬਿਲਕੁਲ ਹੈ। ਨਹੀਂ, ਪਹਿਲਾਂ ਨਹੀਂ, ਮੈਂ ਕਿਹਾ ਅਫਸਰ, ਚਲੋ ਪਹਿਲਾਂ ਵੀ ਕੰਮ ਮਿਹਨਤ ਕਰਦੇ ਰਹੇ, ਆਪਣਾ ਆਪਣਾ ਸਟਾਈਲ ਹੈ।
ਨਹੀਂ, ਜਿਨ੍ਹਾਂ ਨੇ ਸਾਡੇ ਦੇਖਣ 'ਚ
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਦਾ ਬਹੁਤ ਸਖਤ ਹਦਾਇਤ ਹੈ ਇਸ ਸੰਬੰਧੀ।
ਜਾਂ ਇਸ ਗੱਲ ਨੂੰ ਮੰਨ ਲਿਆ ਜਾਵੇ ਵੀ ਹਦਾਇਤਾਂ ਹੀ ਪਹਿਲੀ ਵਾਰ ਇਦਾਂ ਦੀਆਂ ਆਈਆਂ।
ਅਹ ਆਪਾਂ ਅਹ ਸ਼ਾਇਦ ਇੱਦਾਂ ਦਾ ਤਾਂ ਪਹਿਲਾਂ ਵੀ ਬਹੁਤ ਅੱਛੇ ਅਫਸਰ ਰਹੇ ਨੇ, ਪਰ ਮੈਂ ਤਾਂ ਇਸ ਜ਼ਿਲ੍ਹੇ 'ਚ ਨਿਊ ਆਇਆ, ਪਰ ਜੋ ਸਾਡੇ ਅਫਸਰਾਂ ਦੀ ਦੇਖੋ, ਅਸੀਂ ਉਹਦੇ ਅਕੋਰਡਿੰਗ ਟੂ ਕੰਮ ਕਰ ਰਹੇ ਹਾਂ, ਅਸੀਂ ਐਕਸਟਰਾ ਨਹੀਂ ਕਰਦੇ, ਪਰ ਜਿੰਨਾ ਸਾਤੋਂ ਕਰਾਉਂਦੇ ਨੇ, ਕਹਿੰਦੇ ਨੇ ਸਾਨੂੰ, ਅਸੀਂ ਕਰਕੇ ਦੱਸਦੇ ਹਾਂ ਜੀ, ਉਹਨਾਂ ਨੂੰ ਦਿੰਦੇ ਹਾਂ। ਸਾਡੀ ਡੇਲੀ ਮਾਰਨਿੰਗ ਮੀਟਿੰਗ ਹੁੰਦੀ ਹੈ ਤੇ ਅਸੀਂ ਚੌਵੀ ਘੰਟੇ ਦੀ ਰਿਪੋਰਟ ਰਿਪੋਰਟਿੰਗ ਕਰਨੀ ਹੁੰਦੀ ਹੈ ਆਪਣੇ ਡੀਐਸਪੀ ਸਾਨੂੰ ਤੇ ਐਸਐਸਪੀ ਸਰ ਨੂੰ, ਤੇ ਅਸੀਂ ਚੌਵੀ ਘੰਟੇ 'ਚ ਕੀ ਕੀਤਾ।
ਤੇ ਤੁਹਾਡੇ ਦੇਖਣ 'ਚ ਅੱਜ ਕੱਲ੍ਹ 'ਚ ਜਿਹੜੇ ਆਪਣੇ ਥਾਣੇ ਅਧੀਨ ਲੋਕਾਂ 'ਚ ਪਹਿਲਾਂ ਨੂੰ ਅਵੇਅਰਨੈਸ ਆਈ ਜਦੋਂ ਤੋਂ ਤੁਸੀਂ ਇਹ
ਹਾਂ, ਬਿਲਕੁਲ ਜੀ, ਬਿਲਕੁਲ। ਜ਼ਿਆਦਾ ਲੋਕ, ਤੁਸੀਂ ਕੱਲ ਵੀਰਵਾਰ ਹੈ, ਮੈਂ ਤੁਹਾਨੂੰ ਦਿਖਾ ਵੀ ਦਊਂਗਾ, ਤੇ ਜ਼ਿਆਦਾ ਲੋਕ ਬੱਸ ਯੂਜ਼ ਕਰਨ ਲੱਗ ਪਏ ਨੇ।
ਜੀ। ਠੀਕ ਹੈ।
ਤੇ ਜਾਂ ਲੋਕੀ ਡਾਕੂਮੈਂਟ ਲੈ ਕੇ ਆਉਂਦੇ ਨੇ। ਹੁਣ ਸਾਨੂੰ ਵੀ ਟਾਰਗੇਟ ਟੱਚ ਕਰਨਾ ਔਖਾ ਹੋ ਰਿਹਾ ਜੀ, ਜਦੋਂ ਪੱਚੀ ਤੀਹ ਚਲਾਨਾਂ ਦਾ ਹੁੰਦਾ, ਲੇਕਿਨ ਲੋਕੀ ਅਵੇਅਰਨੈਸ ਹੋ ਗਈ, ਲੋਕਾਂ 'ਚ ਜਾਗਰਤੀ ਆ ਗਈ ਆ, ਉਹ ਲੈ ਕੇ ਆਉਂਦੇ ਨੇ ਤੇ ਸਾਨੂੰ ਫਿਰ ਉਹ ਚਲਾਨ ਕਰਨ 'ਚ ਵੀ ਸਾਨੂੰ ਦੁੱਗਣਾ ਟਾਈਮ ਲੱਗਦਾ ਜੀ ਹੁਣ ਪਹਿਲਾਂ ਨਾਲੋਂ।
ਠੀਕ ਹੈ, ਧੰਨਵਾਦ ਜੀ, ਬਹੁਤ ਜਾਣਕਾਰੀ ਦਿੱਤੀ।
ਧੰਨਵਾਦ ਤੁਹਾਡਾ, thank you ਜੀ, ਤੁਸੀਂ ਸਾਨੂੰ ਟਾਈਮ ਲੱਗਿਆ ਕੱਢਿਆ ਸਾਡੇ ਲਈ, thank you, ਮਿਹਰਬਾਨੀ ਜੀ।
ਇਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।